ਸੀ।
ਹੁਣ ਸਾੜਾ ਹੋ ਗਿਆ, ਹੁਣ ਆਊਗੀ।
ਮਾਸੀ ਦੇ ਸਾਡੀ ਬੇਇੱਜ਼ਤੀ ਕਰੀ ਜਾਂਦੀ ਜੀਜਾ।
ਹਾਂ, ਇਹ ਸਾਲਿਆਂ ਦੀ ਬੇਇੱਜ਼ਤੀ ਹੁੰਦੀ, ਹੋਰ ਕੰਦਾ।
ਨਹੀਂ
ਅੱਛਾ ਅੱਛਾ, ਵਿਆਹ ਨੂੰ ਭਾਜੀ
ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਸਾਰੀ ਫੈਮਿਲੀ ਪਹੁੰਚ ਗਈ ਜੀ ਸਰਵਾ ਕਰਨ। ਬਹੁਤ ਦਿਨਾਂ ਬਾਅਦ ਉਰੇ ਆਏ ਆ। ਦਿਨ ਦੇ ਵਿੱਚ ਇੱਕ ਦਿਨ ਰਾਤ ਨੂੰ ਆਏ ਸੀ ਤੇ ਮੁੜ ਕੇ ਅੱਜ ਮੌਕਾ ਮਿਲਿਆ। ਉਧਰ ਰੀਤ ਪਿੱਛੇ ਹਾਕਾ ਲੱਗੀ ਹੋਈ ਮਾਰਨ ਵੀ ਮੈਨੂੰ ਛੱਡ ਦਿੱਤਾ ਰਸਤੇ ਦੇ ਵਿੱਚ। ਤੇ ਹੁਣ ਦੇਖਦੇ ਆਂ ਵੀ ਇਹ ਕਿਆ ਪਾਸ ਕਰਦੀਆਂ, ਕਿਆ ਫੇਲ ਕਰਦੀਆਂ ਗੱਲਾਂ ਬਾਤਾਂ। ਤੁਸੀਂ ਵੀਡੀਓ ਦੇ ਨਾਲ ਹੁਣ ਬਣੇ ਰਹੋ ਜੀ।
ਇੱਧਰ ਜੀ ਲੱਗਦਾ,
ਹਾਂਜੀ,
ਮੈਂ ਕਿਹਾ ਇੱਥੇ ਜੀ ਲੱਗਦਾ ਜੇ ਕਦੋਂ ਲਾਉਣਾ ਹੁੰਦਾ।
ਹੂੰ ਬੁਲਾਓ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਬੋਲੋ ਜੀ ਜਗਤ ਮਾਂ ਨੂੰ।
ਹਾਂ, ਮੈਨੂੰ ਮਿਲੋ ਭਾਈ, ਲੋ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਮਿਲੋ ਭਾਈ।
ਰਸੋਈ ਤਾਂ ਚੱਲਦੀ ਆ,
ਮੈਂ ਕਿਹਾ ਇਹਦਾ ਜੀ ਲੱਗਦਾ ਦੀਵਾਨ ਲੱਗਣਾ, ਜਿੱਕ
ਚੂਚਿਆਂ ਦਾ ਲੱਗੂ ਮੰਮੀ ਉਰੇ।
ਹਾਂ, ਉਹਨਾਂ ਤੂੰ ਚੂਚਿਆਂ ਦਾ ਲੱਗਿਆ ਕਰੂੰਗਾ, ਚੂੰ ਪੈ ਪੀ
ਜਿੱਕ ਦੀਵਾਨ ਲੱਗਣਾ।
ਆ ਜਾਓ।
ਪੂ ਹੋਇਆ ਕਰੂਗਾ ਸਾਰਾ ਕੁਛ। ਤੇ ਕਿਆ ਹੁਣ ਤੂੰ ਕਮਰੇ ਦੀ ਕਿਆ ਗੱਲ ਕਰਦੀ ਸੀ?
ਕਮਰੇ 'ਚ ਬਾਥਰੂਮ ਵਿੱਚੇ ਬਣਾਤਾ ਤੁਸੀਂ।
ਹਾਂ ਹਾਂਜੀ,
ਹਾਏ, ਉਹ ਵੀ ਕੀ ਉਹ ਟੰਗ ਦੋ ਦੋ ਲਿਆ ਕੇ ਇੱਥੇ ਨੂੰ ਇੱਧਰ ਨੂੰ ਕਹਿੰਦੇ ਜਿਹੜੇ ਉਹ ਭੂਤ ਜੀ ਦੇ
ਹਾਂ ਉਹ ਜ਼ਰੂਰੀ ਆ। ਨਜ਼ਰ ਜੀ ਲੱਗੀ ਵੀ ਕੰਮ ਕੋਲਾ ਖੁੱਲ ਕੇ ਚੱਲਦਾ ਨਹੀਂ।
ਨਜ਼ਰ ਨਾ ਲੱਗੇ।
ਮਿਸਤਰੀ ਅੱਜ ਫੇਰ ਨਹੀਂ ਆਇਆ ਹੈਗਾ।
ਦੇਖ ਲੈ ਸਿਆਣੇ ਦੀ ਗੱਲ, ਫੇਰ ਦੇਖ ਲਓ।
ਉਹ ਟੰਗ ਦਾ
ਹਾਂ
ਓਦਾਂ ਦੇ ਤੁਸੀਂ ਬੇਬੇ ਲੈ ਕੇ ਨਹੀਂ ਆਏ।
ਨਾ ਬੇ ਸਬੱਬ ਬਣਦਾ ਹੁੰਦਾ ਕਦੇ ਕਦੇ। ਇੱਕ ਦਿਨ ਮੈਂ ਬੇਬੇ ਨੂੰ ਪਹਿਲਾਂ ਕਿਹਾ ਤਾ, ਬੇਬੇ ਕਹਿੰਦੀ ਮੈਨੂੰ ਕੰਮ ਆ ਪੁੱਤ, ਮੁੜ ਕੇ ਕਹੇ ਨਹੀਂ ਹੋਇਆ ਬਸ।
ਕੰਮ ਵੀ ਕੁਝ ਹੁੰਦਾ, ਮੈਂ ਘਰ ਦੀ ਦੱਸ ਪਾਈ ਦੀ
ਹਾਂ ਉਦਣ ਉਦਣ ਉਹ ਚੱਕਰ ਤਾਂ ਘਰ ਘਰ ਨਹੀਂ ਦੱਸ ਕੇ ਹੈਗੇ।
ਨਹੀਂ, ਉਹ ਫਰਸ਼ ਜੇ ਲੱਗੇ ਤੇ ਜ਼ਿਆਦਾ ਸੋਹਣਾ ਹੋ ਗਿਆ।
ਆ ਤਾਂ ਮੈਂ ਕਿਹਾ ਦੀਵਾਨ ਲੱਗਣੇ ਮੰਗਣ ਹੋ ਗਿਆ ਤਾਂ ਤੂੰ ਕਹਿਣਾ ਪਹਿਲਾਂ ਲਵਾਏ ਲਈ
ਚੱਲ ਕੋਈ ਨਹੀਂ, ਚੱਲੀ ਜਾਣੇ ਦਵਾਨੇ ਆ। ਉਰੇ ਜੇ ਹੁਣ ਦਸ ਬੰਦੇ ਉਰੇ ਕੰਮ ਕਰਦੇ, ਉਰੇ ਤੋਂ ਰੋਟੀ ਖਾਂਦੇ ਆ, ਉਹਦੇ ਦਵਾਨੇ ਹੋ ਗਿਆ ਇੱਕ ਲੇਖੇ ਦਾ, ਜਿਨ੍ਹਾਂ ਨੂੰ ਰੁਜ਼ਗਾਰ ਮਿਲਿਆ ਪਿਆ।
ਦੀਵਾਨ
ਮੰਮੀ ਉਹ ਲਿਆਓ ਇਹਨੂੰ ਉਰੇ ਨੂੰ।
ਪੱਖੇ ਪੁੱਖੇ ਲੜਕੇ ਕਰੋ ਨੇੜੇ ਨਹੀਂ ਭੱਜ।
ਨਹੀਂ ਮੰਮੀ, ਉਹ ਦੂਏ ਲੋਟ ਕੰਧਾ ਉਹ ਉਹਨਾਂ 'ਚ ਲੱਗਣੇ ਦੂਏ ਜਿਹੜੇ ਟੇਬਲ ਫੈਨ ਹੁੰਦੇ ਆਪਣੇ ਹੜੰਬੇ ਹੁੰਦੇ ਜਿਹੜੇ, ਉਹ ਲੱਗਣੇ ਆ ਉਰੇ।
ਅਸੀਂ ਤਾਂ ਅਸੀਂ ਤਾਂ ਡੀਕਦੇ ਰਹਿ ਗਏ।
ਹਾਂ ਮਾਮਾ, ਮਾ ਮਾਮਾ ਆਇਆ ਵਾ ਹੈ ਨਿਆਣਾ
ਹਾਂ ਤਾਂ ਹੀ ਤਾਂ ਉਰੇ ਛਾਪਾ ਪਿਆ ਸਿੱਧਾ ਹੀ।
ਦੋ ਮਾਮੇ,
ਨੇ,
ਦੋ
ਭੈਣੇ ਸਤਿ ਸ੍ਰੀ ਅਕਾਲ।
ਦੋਏ ਮਾਮੇ ਆਏ ਵੇ ਲੈ ਬਾਈ।
ਮਾਮੇ ਆਏ ਵੇ ਆ।
ਭੈਣੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਾਸੀ ਸਤਿ ਸ੍ਰੀ ਅਕਾਲ।
ਆਹ ਮਾਮਾ ਤਾਂ ਬਹੁਤ ਚਿਰ ਪਿੱਛੇ ਤੇ ਦੇਖੇ ਆ ਬਾਈ, ਆਹ ਮਾਮਾ ਤਾਂ ਬਹੁਤ ਚਿਰ ਪਿੱਛੇ ਦੇਖਿਆ।
ਮਾਸੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੁਣ ਤਾਂ ਦੋ ਤਿੰਨ ਵਾਰ ਆ ਲਿਆ।
ਉਹ ਤੇਰੇ ਵਿਆਹ ਨੂੰ ਕਈ ਵਾਰ ਸੁਣ ਲਿਆ ਵੀ ਹੋਣਾ ਹੋਣਾ, ਤੇਰਾ ਹੱਥ ਉੱਡ ਜਾਂਦਾ।
ਵਿਆਹ ਤੈਨੂੰ ਪਤਾ ਹੀ ਨਹੀਂ ਲੱਗਿਆ।
ਹਾਂ।
ਹਾਂ ਹੋ ਗਿਆ।
ਨਹੀਂ।
ਆ ਪੀੜ੍ਹੀ ਦਾ ਅੱਜ ਚਾਹੀਏ।
ਉੱਥੇ ਨੂੰ ਲੈ ਜਾਣਾ ਮੰਮੀ ਬੀਬੀ।
ਇਹ ਦਾਜ ਵਿੱਚ ਆਈ ਆ, ਦਾਈ ਦਿਖਾਉਣ ਆਇਆ।
ਉਰੀ ਉਰੀ ਉਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।
ਉਹਨੇ ਭਾਈ ਕਦੋਂ ਹੁੰਦਾ ਇਹਦਾ ਕੰਮ ਮੁੰਡੇ ਦਾ?
ਆ ਜੱਦੇ ਇਹ ਆਏ ਆ, ਜੱਦੀ ਉਹ ਬਿਜਲੀ ਦੌੜੀ ਹੋਈ ਹੈ।
ਸਾੜਾ ਕਿਆ ਕਹਿੰਦਾ?
ਚੱਲ।
ਐਨੇ ਵੀ ਤਗੜੇ।
ਐਨੇ ਤਗੜੇ ਜੱਦੇ ਇਹ ਆਏ ਆ, ਆ ਕੇ ਨਾ ਥੋੜੀ ਜਿਹੀ ਆਪਣੀ ਵੀਡੀਓ ਬਣਾਈ,
ਕੱਲ ਵੀ ਗਈ ਰਹੀ,
ਹਾਂ,
ਉਹਦੇ ਬਾਅਦ ਵਿੱਚ ਜਦੇ ਬਿਜਲੀ ਦੌੜ ਗਈ। ਮੈਂ ਕਿਹਾ ਚਲੋ ਭਾਈ ਹੁਣ ਬੈਠ ਕੇ ਗੱਲਾਂ ਮਾਰ ਲਓ, ਹੋਰ ਕਿਆ।
ਉਹ ਕੱਲ ਵੀ ਸਾਰਾ ਕੁਝ ਗਈ ਰਹੀ, ਕੱਲ ਵੀ ਗਈ ਰਹੀ ਸਾਰਾ।
ਬਿਜਲੀ ਨੂੰ ਉਡੀਕਦਾ, ਬਿਜਲੀ ਆਉਂਦੀ ਨਹੀਂ ਦਿਖਦੀ ਮੈਨੂੰ ਬਸ। ਸਤਨਾਮ ਵਾਹਿਗੁਰੂ ਹੈ, ਬਹੁਤ ਵਧੀਆ ਪੈੜਾ ਹੋਇਆ ਇਹਨਾਂ ਦਾ।
ਅੱਜ ਨਹੀਂ ਆਉਂਦੀ।
ਲੈ ਮਾਸੀ,
ਹਾਂ
ਲੈ ਹੁਣ ਸਾੜਾ ਹੋ ਗਿਆ, ਹੁਣ ਆਊਗੀ।
ਮਾਸੀ ਦੇ ਸਾਡੀ ਬੇਇੱਜ਼ਤੀ ਕਰੀ ਜਾਂਦੀ ਜੀਜਾ।
ਹਾਂ, ਇਹ ਸਾਲਿਆਂ ਦੀ ਬੇਇੱਜ਼ਤੀ ਹੁੰਦੀ, ਹੋਰ ਕੰਦਾ।
ਨਹੀਂ
ਅੱਛਾ ਅੱਛਾ, ਵਿਆਹ ਨੂੰ ਭਾਜੀ
ਨਹੀਂ ਨਹੀਂ, ਸਵੇਰ ਦੇ ਨੇ ਕਿੰਨਾ ਕੰਮ ਖਿੱਚਦਾ ਮੈਂ ਉੱਧਰ ਸਿਰੇ ਤੱਕ।
ਹਾਂ, ਇਹਦਾ ਵੀ ਮੈਂ ਇਹ ਗੱਲ ਦਾ ਗਵਾਹ ਵੀ ਆਹ ਲੈਂਥਾਂ ਸਿਰੇ ਤੱਕ ਬਾਈ ਨੇ ਬਿਲਡ ਕਰਤੀ ਆ, ਮੈਂ ਨਿਗਾਹ ਮਾਰ ਲਈ।
ਹਾਂ
ਨਹੀਂ ਆ ਮਿਸਤਰੀ ਆ ਦੋ ਦੋ ਲੈਂਥਾਂ ਕਰੀਆਂ ਹੋਈਆਂ ਇੱਥੇ ਤੇ ਦੋ ਤੱਕ, ਉਹ ਤੇ ਗਾਂ ਸਿਰੇ ਤੱਕ ਬਾਈ ਨੇ ਬਿਲਡਿੰਗ ਕਰਤੀ।
ਹਾਂ,
ਭਾਈ ਤੁਸੀਂ ਵੀ ਸਮਝਿਆ ਮੈਂ ਤਾਂ ਬਖਤਾਵਰ ਸਾਂਭ ਸਾਂਭ ਰੱਖਿਆ ਵਾ, ਜੇ ਕਿਤੇ ਛੱਡ ਦਈਏ ਬਹੁਤ ਕੰਮ ਕਰ ਜਵੇ। ਹਾਂ,
ਇੰਨੇ ਕਾ ਸੰਗਲ ਪਾਇਆ ਹੋਇਆ ਕਾਬੂ ਕਰਿਆ।
ਲਾਈਟ ਨਾ ਦੌੜਦੀ ਨਾ ਮੈਂ ਖਿੱਚ ਲੈਣਾ ਦਾ ਆ ਵੀ ਅੱਧਾ ਖਿੱਚ ਲੈਣਾ ਦਾ ਮੈਂ ਪਰਲਾ ਏਰੀਆ ਵੀ।
ਉਹ ਚੱਲ ਕੋਈ ਹੋ ਜਾਂਦਾ, ਹੋ ਜਾਂਦਾ।
ਚਲ ਹੁਣ ਕੋਈ ਗੱਲ ਨਹੀਂ, ਬਸ ਆ ਗੱਲਾਂ ਮਾਰਨੀ ਤੇ ਆਪਾਂ ਨੇ
ਹੋ ਗਿਆ, ਹਾਂ,
ਹੂੰ,
ਬੈਠ ਕੇ।
ਇਹ ਵੀ ਹੈ ਜੀ।
ਅੱਜ ਮਾਤਾ ਮੱਥਾ ਟੇਕ ਆਈ ਫਿਰ ਹੈ,
ਉਹ ਮਾਈ ਵੀ ਠੀਕ ਹੈ ਘਰਾਂ, ਉਹ ਅਛਰੇ ਮਾਈ ਵੀ ਠੀਕ ਹੈ।
ਹਾਂਜੀ ਹਾਂਜੀ, ਹੋਰ ਸਭ ਠੀਕ ਠਾਕ।
ਹਾਂ ਵੀ
ਅੱਜ ਮੱਥਾ ਟੇਕ ਆਈ ਮਾਤਾ ਹੈ।
ਟਕਾ ਲਿਆਏ ਭਾਈ ਅੱਜ।
ਚੱਲ
ਹਾਂ, ਲੇਟ ਕਰੇ, ਸਵੇਰੇ ਚੱਲ ਪਏ ਤੇ
ਇਹ ਉਹ ਦੇਖੀ ਕਿਸ
ਹਾਂ, ਮੈਂ ਵੀ ਤਾਂ ਹੀ ਨਹੀਂ ਪੁੱਛਿਆ, ਮੈਂ ਜਾ
ਸੌਂ ਲੱਗੇ ਚੱਲ ਪਏ ਤੇ
ਚੁੱਪ ਮਨਿੰਦਰ।
ਆਇਆ ਸਾਜਰੇ। ਹਾਂ
ਇੱਕ ਵਾਰ ਸਵੇਰੇ ਚੱਲ ਪਏ ਤੇ ਸੁਖਵੀਰ ਨੂੰ ਮੈਂ ਕਿਹਾ, ਮੈਂ ਇਹੋ ਜਿਹਾ ਟਾਲਾ ਜਿਹਾ ਲਾਇਆ, ਮੈਂ ਮਹਾ ਮੈਂ ਵੀ ਲੇਟ ਹੋਇਆ, ਮੈਂ ਵਿੱਕੀ ਵੀ ਰਾਤ ਲੇਟ ਤਾਂ ਇਹ ਫਲਾਣਾ ਢਿਮਕਾ ਅਮਕਾ ਇਹ ਕਰੀ ਕੀ ਜਾਂਦੇ ਨਹੀਂ, ਉਹਨੂੰ ਵੀ ਕੰਮ ਹੁੰਦੇ ਆ, ਫਲਾਣਾ ਢਿਮਕਾ ਅਮਕਾ।
ਹਾਂ
ਮੈਂ ਤਾਂ ਚੁੱਪ ਕਰਕੇ ਆਇਆ, ਮੈਂ ਕਿਹਾ ਮੈਂ ਤਾਂ ਪੈ ਪੈ ਗਿਆ, ਜਾ ਜਾ ਹੁੰਦਾ ਤੂੰ ਤੇ ਜਾਓ, ਜਾਂ ਵਿੱਕੀ ਨੂੰ ਪੁੱਛ ਲੈ, ਨਹੀਂ ਪੁੱਛਦਾ ਤੇਰੀ ਮਰਜ਼ੀ ਹੈ।
ਹਾਂ ਠੀਕ। ਨਹੀਂ ਜਾਂਦਾ ਮੈਂ।
ਚਲੋ, ਬਹਾਨੇ ਨਾਲ ਦਰਸ਼ਨ ਕਰਾਏ।
ਨਹੀਂ ਉੱਥੇ ਜਾਣਾ ਤਾਂ ਹੈ ਹੀ ਤਾਂ ਨਹੀਂ, ਮੂੰਹ ਨੇਰੇ ਚਲੇ ਜਾਂਦੇ ਆ ਹੁਣ ਥੋੜਾ ਦੁਪਹਿਰ ਨੂੰ
ਹਾਂ
ਜਸਮੀਨ ਜਾ ਲੈ ਕੇ ਆਈ ਪੁੱਤਾਂ ਨੂੰ, ਰਾਤ ਪਾਉਂਦੀ ਆ ਉਹ।
ਕਦੋਂ
ਅੱਛਾ, ਬੰਤ ਨੇ ਵੀ ਕੋ ਆ ਪਾ ਲਈ ਠੀਕ ਆ।
ਪਤਾ ਨਹੀਂ ਦੇਖਿਆ ਲਾਗੇ ਦੋਨੇ।
ਹਾਂਜੀ,
ਬੰਤ ਨੇ ਆ ਮੋਟਰ ਪਾ ਲਈ,
ਓਏ ਕਰਨ
ਓ ਇੱਧਰ ਆ ਜਾਓ।
ਕੱਦੀ ਪਾਈ ਵੀ ਆ ਮੋਟਰ ਤਾਂ,
ਮੈਂ ਤਾਂ ਦੇਖਿਆ
ਕਰਨ
ਉਹ ਕੁੜੀ ਨੂੰ ਲੈ ਕੇ ਇੱਧਰ ਨੂੰ।
ਪਤਾ ਨਹੀਂ ਨਿਆਣੇ ਕਿਹੜੇ ਚੱਕਰਾਂ 'ਚ ਪੈ ਗਏ ਆ ਖੇਲਣ।
ਉਰੇ ਨੂੰ ਆ ਜਾ, ਉਰੇ ਨੂੰ।
ਆਹੀ ਤਾਂ ਪੰਗਾ ਹੈ, ਜਦ ਨਿੰਦੂ ਔਰ ਕਰਨ ਇਕੱਠੇ ਹੋ ਗਏ ਬਾਫੇ ਇੱਕ ਦੋਹਾਂ ਚ ਇੱਕ ਜਣਾ ਚੀਕ ਮਾਰਦੇ ਤਾਂ ਮਾਰਦਾ।
ਹੁਣ ਤਾਂ ਛੋਟੀ ਮਾਰਦੀ ਆ, ਉਹ ਦੋਹੇ ਨਹੀਂ ਮਾਰਦੇ। ਉਹ ਦੇਖੋ ਲੈ ਭੱਜੀ ਆਉਂਦੀ ਆ।
ਨਿਆਣੇ ਉਹ ਤਾਂ ਮਾਰਦੀ ਆ, ਉਹ ਮੰਗਦੀ ਆ ਖੇਲਣ ਨੂੰ, ਆਪ ਨੂੰ ਦਿੰਦਾ ਨਹੀਂ।
ਹਾਂ ਹਾਂ, ਉਹਦੇ ਪਿੱਛੇ ਗਿਲੇ ਦਾ।
ਉਹਦੇ ਵਿੱਚ ਹੀ ਗਲੇ ਉੱਥੇ ਵੀ ਆਹੀ ਰਿਹਾ।
ਆ ਗਏ, ਆ ਗਏ ਪਾਪਾ।
ਲੈ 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 ਲੈ,
ਤੁਰਦੀ ਤਾਂ ਦੇਖੋ।
ਤੈਨੂੰ ਪੂਰੀ ਮਸਤ ਜਾਂਦੀ ਹੈ ਫਿਰ, ਚੌੜ ਲੱਗ ਜਾਂਦੀ ਕਰ ਲੈ।
ਮੈਨੂੰ ਇੱਕ ਕਹਿੰਦੀ ਵੀਡੀਓ ਦੇਖੀ ਸੀ, ਇਹ ਕਹਿੰਦੀ ਸੀ ਕੋਈ ਨਾ ਕੋਈ ਨਾ।
ਕਰਨ ਇਹਨੂੰ ਰੱਖ ਦੇ, ਕਰਨ ਹੁਣੀ ਰੱਖ ਦੇ, ਢੱਕਣ ਜਿਹਾ ਰੱਖ ਕੇ ਰੱਖ ਦੇ ਨਾ।
ਹਾਂ, ਕੋਈ ਨਾ ਕੋਈ ਨਾ, ਲੈ
ਕਰ ਦੇ, ਬੰਦ ਬੰਦ ਕਰ ਦੇ। ਇੱਕ ਕਰ ਨਹੀਂ, ਇੱਕ ਕਰ ਲਾ ਦੇ ਲਾ।
ਲਾ ਲਾ ਐਲਕਾ ਲਾ ਲਾ ਐਲਕਾ,
ਇਹ ਤੋੜ ਦਿੰਦੀ ਐ, ਇਹਨੂੰ ਬੋਲਣ ਦਾ ਨਹੀਂ ਪਤਾ। ਖੜ ਜਾ, ਖੜ ਜਾ।
ਜੇ ਡੁੱਲ ਗਿਆ ਪਾਣੀ ਜਾਂ ਡੁੱਲ ਗਿਆ ਤੇਰੇ ਹੱਥ,
ਉਰੇ ਆ।
ਸਾਰੇ ਤੇਰਾ ਡੁੱਲ ਗਿਆ ਢੱਕਣ ਲਾ ਸਵਾਰ ਕੇ ਦਾ।
ਲੈ ਫੜ ਸ਼ੋਭ।
ਫੜਾ ਉਰੇ ਮੇਰੇ ਕੋਲ,
ਇਹ
ਲੈ ਵੀ ਫੜਾ ਦੇ, ਰੱਖ ਦੋ ਹੁਣ ਇੱਥੇ ਬੰਦੇ ਵਾਂਗੂ ਬੈਠ ਜਾਓ, ਨਹੀਂ ਤੁਸੀਂ ਕੁੜ ਕੁੜ ਜੀ ਕਰੀ ਜਾਣੀ ਆ।
ਮੈਂ ਗਿੱਦੀ ਨੂੰ ਮੈਂ ਇੱਕ ਵਾਰੀ ਚਲਾਣੀ ਆ।
ਨਹੀਂ
ਚਲਾਉਣ ਦੇ, ਦੇ ਦੇ ਇਹਨੂੰ, ਚਲਾ ਇੱਕ ਵਾਰ, ਇੱਕ ਵਾਰ ਦੀ ਗੱਲ ਹੋ ਗਈ।
ਉਹ ਤੁਸੀਂ ਫੋਨ ਕਰੀ ਜਾਂਦੇ ਆ, ਕਾਦ ਆਉਂਦੇ ਕਾਦ ਆਉਂਦੇ ਕਾਦ ਆਉਂਦੇ, ਇਹਨਾਂ ਨੇ ਫੋਨ ਕਰ ਕਰਕੇ ਜੀ ਮੇਰਾ ਲਹੂ ਪੀ ਲਿਆ। ਹੁਣ ਕੋਈ ਹਾਲ ਚਾਲ ਕੋਈ ਪੁੱਛਦਾ ਨਹੀਂ, ਭੈਣਾਂ ਨੂੰ ਲੈਣ ਨਹੀਂ ਦੇਣ ਨਹੀਂ ਕੋਈ। ਚੱਲ ਆ ਲੈ।
ਘਰ ਜਾ ਕੇ ਚਾਹ ਪੀ ਕੇ ਪੁੱਛਾਂਗੇ, ਚਾਹ ਦੀ ਮਨੀਟਰੀ ਮੁੱਕੀ ਹੋਈ ਆ।
ਹਾਂ ਲੈ ਦੱਸ, ਮੈਂ ਸਤਿ ਸ੍ਰੀ ਅਕਾਲ ਆਉਂਦੀ ਸਾਰ ਬੋਲੀ ਤੇ ਸਾਰਿਆਂ ਨੂੰ ਪੁੱਛਿਆ
ਹਾਂ,
ਲੈ ਫੜਾ
ਹਾਂ ਹਾਂ,
ਵੀ ਠੀਕ ਆ, ਲੈ ਦੱਸ।
ਕਰਨਾ
ਆ ਤਾਂ ਚਾਹ ਕਰ ਲਿਆ ਉਹਨੇ ਘਰ ਤੇ।
ਹੈਂ,
ਚਾਹ।
ਚਾਹ ਬਚਾਉਣ ਦੇ ਚੱਕਰ 'ਚ ਤਾਂ ਮਾਰੋ ਲੈ ਕੇ ਆਇਆ ਇਹਨਾਂ ਨੂੰ।
ਪੀ ਲਈ।
ਚਾਹ ਇਹਨਾਂ ਨੂੰ ਬੁਲਾਤੀ ਰਿਸ਼ਤੇਦਾਰਾਂ ਨੂੰ।
ਹਾਂ
ਸਾਡੇ ਜੀਜੇ ਨੇ ਚਾਹ ਪਹਿਲਾਂ ਹੀ ਬਣਾ ਕੇ ਰੱਖੀ ਹੋਈ ਸੀ।
ਅੱਛਾ,
ਤੈਂ ਬਈ ਨਹੀਂ ਤਾਂ ਪੀਤੀ ਉਹਨੂੰ, ਤੈਨੂੰ ਕਹਿੰਦੇ ਰਹੇ ਤੂੰ ਬੜਾ ਮੂੰਹ ਚੱਕ ਕੇ ਆਇਆ ਇਹਨੂੰ ਕਦੇ ਆਇਆ ਨੂੰ।
ਹਾਂ
ਲਵੇੜ ਲਏ ਕੱਪੜੇ ਸਾਰੇ। ਆ ਰੀਤ ਗੋਲ ਗੱਪੇ ਖਾ ਕੇ ਲਵੇੜ ਆਈ। ਹਾਂ ਆ ਕਿਆ ਹੋ ਗਿਆ ਰੀਤ? ਆ ਕਿਆ ਹੋ ਗਿਆ ਪੁੱਤ? ਆ ਕਿਆ ਹੈ? ਕਿਆ ਡੁੱਲ ਗਿਆ ਇਹ?
ਉਹ ਬੈਠੇ ਅੰਦਰ ਲੈ ਕੇ ਭਾਜੀ
ਹੋ
ਗੱਪੇ ਗੱਪਾ
ਗੱਪਾ।
ਵੀ ਚੱਲ ਸਾਡੇ ਜੋਗੇ ਤੁਸੀਂ ਗੋਲ ਗੱਪੇ ਲਿਆਉਂਦੇ, ਆਪੇ ਖਾ ਲਏ ਐ ਵੀ ਚੱਲ ਸਾਡੀ ਵੇਟ ਕਰਦੇ ਹੋਣਗੇ।
ਗੱਪੇ ਗੱਪੇ ਆਇਆ।
ਇਹ ਭਾਈ ਕੰਬਾਈਨਡ ਲੈਟਰਿੰਗ ਬਾਥਰੂਮ ਇਹਨਾਂ ਨੇ ਹੈਂ?
ਇਹਨਾਂ ਨੇ ਖਤਮ ਕਰਤੀ। ਮੈਂ ਆਪਦੇ ਕਿਹਾ ਤੈਨੂੰ, ਇਹਨਾਂ ਤਾਂ ਖਤਮ ਕਰ ਕਾਈਆਂ ਤੁਰੀਆਂ ਨਹੀਂ ਤੁਰਦੀਆਂ ਤੇ।
ਹਾਂ, ਆ ਰੇਡੀਓ ਖਤਮ ਕਰਤੀ।
ਹਾਂ, ਤੁਰਦੀਆਂ ਤੇ ਨੇ ਮਤ ਤੋਰੀਆਂ ਤਾਂ
ਹੋਰ ਕਿਆ ਕਰੀਏ, ਸਰੀਰ ਜਿੱਡੇ ਜਿੱਡੇ ਉਹਨੇ ਗੋਲ ਗੱਪੇ ਤਾਂ ਖਾਏ ਹੋਣੇ ਤੇ।
ਇਹਦਾ ਚੱਲੀ ਜਾਂਦਾ ਹੈਗਾ ਖਾਣਾ ਪੀਣਾ। ਅਹ ਇਹਨੇ ਪਹਿਲਾਂ ਮੈਨੂੰ ਕਿਹਾ,
ਇਹ ਵਾਲਾ ਬਹੁਤ ਸੌਖਾ ਕਰੇ।
ਕਰਨ।
ਪਹਿਲਾਂ ਮੰਮੀ ਇਹਨੇ ਕਿਹਾ ਵੀ ਰਸ ਪੀਣਾ, ਰਸ ਵਾਲਾ ਕੋਈ ਮਿਲਿਆ ਹੀ ਨਹੀਂ ਵਿਚਾਰਾ।
ਹੈਲੋ,
ਹੌਲੀ ਹੌਲੀ ਫਿਰ ਰਸਤੇ 'ਚ ਜਿਹਨੇ ਦੇਖਿਆ ਵੀ ਹੁਣ ਪਿੰਡ ਆਉਣ ਵਾਲਾ ਵੀ ਗੋਲ ਗੱਪੇ ਵਾਲਾ ਹੀ ਰਹਿ ਗਿਆ ਇੱਕ।
ਓਏ ਫਿਰ ਮੈਨੂੰ ਮੋਟਰਸਾਈਕਲ ਕਿਆ ਕਰੂੰਗਾ ਮੈਂ
ਫੇਰ ਕਹਿੰਦੀ ਗੋਲ ਗੱਪੇ ਖਿਲਾ ਦਿਓ। ਮੈਂ ਚੱਲ ਖਾ ਲਓ ਭਾਈ ਗੋਲ ਗੱਪੇ ਖਾ ਤੁਸੀਂ।
ਯਾਰ? ਫੇਰ ਉਹੀ ਗੱਲ, ਮੈਂ ਭੈਣ ਦੁੱਧ ਵੀ ਲੈ ਕੇ ਆਉਣਾ।
ਉਹ ਤੁਸੀਂ ਇਹਦੇ ਸੱਟ ਸੁੱਟ ਮਾਰ ਦੇਣੀ, ਤੁਹਾਨੂੰ ਦੱਸਤਾ ਮੈਂ ਕੋਈ।
ਅਲੇ ਟੈਸਟ ਹੁੰਦੀ ਆ।
ਹੈਂ? ਲੈ ਲੈ,
ਉਹ ਨਹੀਂ ਤਾਂ ਉਹਦਾ ਜਾਲੀਆਂ ਲੱਗੀਆਂ
ਦੇਖਿਆ ਸਾਰੇ
ਹਾਂ, ਮੈਂ ਤਾਂ ਜਾਲੀ ਲੱਗ ਜਾਣੀ।
ਇੱਧਰ ਜਾਲੀ ਲੱਗਣੀ ਇੱਧਰਲੀ ਸਾਈਡ ਤੇ ਆ।
ਹਾਂ,
ਹਵਾ ਹਵਾ ਕਰਾਸੂਗਾ ਤਾਂ ਪੱਲੀਆਂ ਵੀ ਲੱਗ ਜਾਣੀਆਂ ਸਾਈਡ ਪਰ।
ਤਾਂ ਪੱਲੀਆਂ ਦਾ ਦਿੱਕਾ ਜਾਲੀ ਤਾਂ।
ਕਿੱਥੇ ਆ ਮੇਰੀ ਐਨਕਾਂ, ਕਿੱਥੇ ਰੱਖੀ ਹੈ?
ਹਾਂ ਪੱਲੀਆਂ ਵੀ ਲੱਗ ਜਾਣੀਆਂ ਵੀ ਜਾਂ ਹਵਾ ਜ਼ਿਆਦਾ ਠੰਡੀ, ਟੈਂਪਰੇਚਰ ਕੰਟਰੋਲ ਕਰਨ ਵਾਸਤੇ।
ਹਾਂ, ਲੈ ਵੀ ਪਹਿਲਾਂ ਹੀ ਜਾਲੀ ਤਾਂ ਚਾਹੀਦੀ ਕੋਈ ਚੀਜ਼ ਕੱਢ
ਚੀਚੀ ਖਾ ਕੇ ਆਇਆ? ਕਿਹੜੇ ਮੂੰਹ ਤੇ ਚੀਚੀ ਖਾਧੀ?
ਹਾਂ
ਕਿਹੜੇ ਮੂੰਹ ਤੇ?
ਕਰਨਾ ਉਹ ਗੋਲੀ ਪਾਈ, ਬੇਬੇ ਨੱਚ ਕੇ ਦਿਖਾਉਂਗੀ ਗੋਲ ਗੱਪੇ ਵਾਲੀ। ਗੋਲ ਗੱਪੇ ਵੇਚਦਾ ਜੀ, ਗੋਲ ਗੱਪੇ ਵੇਚਦਾ।
ਛੱਡ ਨਹੀਂ ਹੁੰਦੀ, ਛੱਡ ਛੱਡੀ ਛੱਡੀ ਛੱਡੀ। ਗੋਲ ਗੱਪੇ ਵੇਚਦਾ ਜੀ,
ਚੱਲ
ਹੂੰ, ਨਚਾ ਲੈ ਲੈ ਲੈ, ਇਹ ਜ਼ਿਆਦਾ ਹੀ ਪੂਸਰ ਗਈ।
ਗੋਲ ਗੱਪੇ।
ਲੈ
ਗੋਲ ਗੱਪੇ ਗੋਲ ਗੋਲ
ਲੈ
ਇਹਨੂੰ ਕਿਆ ਦੇਖ ਗਿਆ ਹੁਣ ਇਹਨੂੰ?
ਫਰਾਕ ਪਾਰ ਦੇਣੀ ਉੱਥੇ ਵਾਲੀ ਐ, ਹਾਂਗਕਾਂਗ ਵਾਲੀ ਪਾਰ ਦੇ।
ਲੈ ਲੈ ਵੇਚ, ਇਹ ਕਹੇ ਗੋਲ ਗੱਪੇ ਬ-
ਰੱਖਣੀ
ਗੋਲ ਗੱਪੇ ਵੇਚਦਾ ਜੀ, ਗੋਲ ਗੱਪੇ।
ਬ- ਵੇਚਣ ਲੱਗ ਗਿਆ। ਲੈ ਲੈ,
ਇਹ ਹੁਣ ਖਾਓ, ਮੈਨੂੰ ਲੱਗਦਾ ਖਬਾਜੀ ਪਾਊਗੀ।
ਲੈ ਹੁਣ ਕੋ ਸ਼ਰਮਾ ਗਈ, ਸ਼ਰਮਾ ਗਈ, ਸ਼ਰਮਾ ਗਈ।
ਇਹ ਜ਼ਿਆਦਾ ਚੌੜ।
ਏ ਗੋਲ ਗੱਪੇ ਵੇਚਦਾ ਜੀ, ਗੋਲ ਗੱਪੇ।
ਘਰ ਕੌਣ ਕੋਈ
ਉਹ ਤੂੰ ਉਧਰ ਕਿਆ ਕਰਨ ਗਿਆ?
ਵਗੇ ਵਾ।
ਅਰੇ
ਵੀਰ ਜੀ ਨੂੰ ਪਤਾ
ਕਿਆ ਹੋ ਗਿਆ?
ਘਰੇ ਮੈਂ ਕਿਹਾ ਪਾਪਾ ਜੀ ਗਏ ਹੋਣੇ ਜਾਂ ਤਾਂ।
ਮੈਂ ਘਰ
ਘਰੇ ਤਾਂ ਅੱਗੇ ਕੌ- ਅੱਗੇ ਕੌਣ ਜਾਂਦਾ?
ਬੇਬੇ ਪੁੱਛਦੀ ਆ।
ਮੈਂ ਕਹਿੰਦੀ ਮੈਂ ਘਰ ਕੌਣ ਕੌਣ।
ਅੱਛਾ, ਬੇਬੇ ਨੂੰ ਆਪਣੇ ਦਿਓਰ ਦਾ ਫਿਕਰ ਆ, ਬੇਬੇ ਨੂੰ ਆਪਣੇ ਦਿਓਰ ਦਾ ਫਿਕਰ ਵੀ ਉਰੇ ਵੀ ਨਹੀਂ ਦਿਖਿਆ ਮੈਨੂੰ।
ਹਾਂ, ਮੈਂ ਪਤਾ ਮੇਰਾ ਕਹਿੰਦੀ ਵੀ ਘਰ ਨਹੀਂ ਜਾਣਾ, ਕੋਈ ਕੁੱਤਾ ਦਿਖਦਾ ਹੋਣਾ ਚੱਲ
ਉਹ ਮੈਂ ਗੱਡੀ 'ਚ ਬੈਠੀ ਆ, ਕਹਿੰਦੀ ਕਹਿੰਦੀ ਹੁਣ ਤਾਰਾ ਕਹੂਗਾ ਕਿੱਥੇ ਲੱਦੀ ਫਿਰਦੇ ਇਹਨੂੰ।
ਭਾਬੀ ਨੂੰ ਮੇਰੀ ਨੂੰ।
ਹਾਂ, ਭਾਬੀ ਓ ਭਾਈ।
ਹੁਣ ਪੁੱਛਦੀ ਆ, ਕਹਿੰਦੀ ਤਾਰਾ ਕਿੱਥੇ ਆ?
ਲਾ ਲਾ ਠੀਕ ਆ, ਉਹ ਚਲੋ ਹੁੰਦਾ ਹੀ ਆ। ਹੁਣ ਪਾਪਾ ਜੀ ਦਿਨ ਚੋਰੇ ਰਹਿੰਦੇ ਆ, ਰਾਤ ਨੂੰ ਘਰ ਪਹੁੰਚਦੇ। ਹੁਣ ਭਾਬੀ ਨੂੰ ਭਾਈ ਕਈ ਦਿਨ ਹੋ ਗਏ ਮਿਲੇ ਨਹੀਂ ਹੈਗੇ, ਕੋਈ ਸੱਤ ਕ ਸੱਤ ਹੋਈ ਨਹੀਂ ਤਾਂ ਪੁੱਛਦੀ, ਕਹਿੰਦੀ ਕਿੱਥੇ।
ਮਿਲਕਾ ਤੋਂ ਨਾ ਬੋਲ ਲੈਣਾ ਨਾਲ ਹੂ ਪੂਰਾ ਹੀ ਮਾਰਨਾ। ਹਾਂ,
ਜਦੋਂ ਦਾ ਦੱਸ ਦਿੰਦਾ ਵੀ ਮੈਂ ਆ ਗਿਆ। ਚੱਲ ਚਲੋ ਹੁਣ ਹੁਣ ਚੱਲੀਏ ਘਰ ਨੂੰ।
ਨਹੀਂ ਜੀ, ਮੈਂ ਜਾਣਾ ਬਸ, ਤੁਹਾਨੂੰ ਮਿਲਣਾ ਤਾਂ ਬਸ ਸੀ।
ਹਾਂ
ਮੈਨੂੰ ਮੁੰਡੇ ਦਾ ਫੋਨ ਆ ਗਿਆ।
ਘਰ ਨੂੰ ਹੀ ਜਾਣਾ ਇਹਨਾਂ ਨੇ ਵੀ ਨਹੀਂ ਜਾਣਾ, ਘਰ ਨੂੰ ਜਾਇਆ ਜਾ।
ਬਾਈ ਉੱਥੇ ਲੰਘ ਲੱਗ ਗਿਆ।
ਮਾਮੂ ਆ ਜਾਓ ਘਰ ਨੂੰ, ਆ ਜਾਓ।
ਨਹੀਂ ਬਸ ਮੈਂ ਆਇਆ
ਹਾਂ ਚਾਹ ਤਾਂ ਧਾਨਾਂ ਨਾਲ ਡੀਲਰ ਨੂੰ ਪਾਣੀ ਲਾਜੂ,
ਚਲੋ ਜਾਓ ਜਾਓ ਘਰ ਜਾਓ, ਜਾ ਆਰਾਮ ਤੋਂ ਜਾਓ।
ਹੈ।
ਧਾਨਾਂ ਨਾਲ ਡੀਲਰ ਨੂੰ ਪਾਣੀ ਲਾਜੂ, ਦੁੱਧ ਦਾ ਗਲਾਸ ਮਿਲ ਜੂ ਮੈਨੂੰ ਜੇ ਤੁਹਾਨੂੰ ਚਾਹ ਦਾ ਮਿਲ ਗਿਆ।
ਗੱਲ ਕਰਦੀ ਐ ਇੱਧਰ, ਪਾਪਾ ਕਹਿੰਦੇ ਘਰ ਨੂੰ ਜਾਣਗੇ।
ਉਹ ਤਾਂ ਵਿਚਾਰਾ ਪੀਂਦਾ ਹੀ ਨਹੀਂ, ਕਿਆ ਕਰੇ।
ਹਾਂ ਹਾਂ, ਮੈਨੂੰ ਕੌਣ ਪੁੱਛਦਾ।
ਇਹ ਤਾਂ ਬਹਾਨੇ ਆ, ਮੈਨੂੰ ਕਾਹਨੂੰ ਪੁੱਛਦਾ ਲੈ।
ਹਾਂ
ਚਾਰ ਗਲਾਸ ਚਾਹ ਦੇ ਪੀ ਕੇ ਕਹਿੰਦਾ ਮੈਨੂੰ ਕਾਹਨੂੰ ਕੋਈ ਪੁੱਛਦਾ।
ਉਹਨਾਂ ਸਰੀਰ ਐ ਬਣ ਗਿਆ। ਨਹੀਂ ਨਹੀਂ, ਫਿਰ ਤਾਂ ਐ ਹੋ ਜਾਣਾ ਤਾਂ।
ਹਾਂ
ਪਤਲਾ ਐਨ ਡੰਡਾ।
ਟਾਈਮ ਕਿੰਨਾ ਹੋ ਗਿਆ ਭਲਾ?
ਚਲੋ ਚਲੋ,
ਟਾਈਮ ਤਾਂ ਚਾਰ ਵੱਜਣ ਵਾਲੇ ਆ,
ਸਾਢੇ ਚਾਰ ਹੋ ਗਏ,
ਸਾਢੇ
ਸਾਢੇ ਸਾਢੇ
ਸਾਢੇ ਚਾਰ।
ਸਾਢੇ ਚਾਰ
ਚਾਰ ਪੰਜੇ ਵੱਜਣ ਵਾਲੇ ਆ, ਕੱਖ ਘੰਟੇ ਦਾ ਟਾਈਮ ਹੋ ਗਿਆ।
ਇਹ ਹਾਂ, ਸਾਢੇ ਚਾਰ ਹੋ ਗਏ।
ਫੇਰ ਆ ਜਾਓ।
ਅੱਜ ਤਾਂ ਮੈਂ ਵੀ ਘੜੀ ਲਾਈ ਵੀ ਆ
ਹਾਂ।
ਚੱਲ
ਮੇਰੇ ਵਾਲੀ ਦਾ। ਉਹ ਹਾਂ, ਉਹ ਇਹਦਾ ਖੜੇਗੀ, ਇਹਦਾ ਗੱਲ ਗਲਤ ਹੋ ਗਈ ਯਾਰ, ਆਹ ਬੇਇੱਜ਼ਤੀ ਹੋ ਗਈ,
ਤੇਰੇ ਆ ਜਾਓ ਮਾਮੂ, ਆ ਕੇ ਮੁੜ ਜਿਓ।
ਸਾਡਾ ਪੈੜ ਹੀ ਹੈ,
ਇਹਦਾ ਬੇਇੱਜ਼ਤੀ ਹੋ ਗਈ ਯਾਰ।
ਸਾਡਾ ਪੈੜ ਹੀ ਹੈ।
ਭਾਂਡੇ ਵੀ ਲੈ ਜਾਣਾ ਰੱਖ
ਘੜੀ ਜਦ ਮੈਂ ਕਹਿੰਦਾ ਜਾਂ ਘੜੀ ਲਾਈ ਤੀ ਮੈਂ ਜਦ ਚੱਲਦੀ ਤੀ, ਹੁਣ ਇਹ ਖੜੀ ਰਹਿ ਗਈ, ਤਾਂ ਹੀ ਮੈਂ
ਹੁਣ ਘੜੀ ਵੀ ਖੜ ਗਈ।
ਛੱਡ ਲੈ ਕੇ ਜਾਓ।
ਕੈਮਰੇ ਸਾਹਮਣੇ ਵੀ ਮੈਂ ਤਾਂ ਹੀ ਕਰੀ ਤੀ ਵੀ ਚੱਲਦੀ ਆ।
ਸਾਨੂੰ ਦੇਖ ਕੇ ਡਰ ਗਈ ਬਾਈ ਘੜੀ ਵੀ।
ਹਾਂ ਤੁਸੀਂ ਤਾਂ ਬੜੇ ਬੜੇ ਦਾ ਟਾਈਮ ਖੜਾ ਦਿੰਦੇ ਤੁਸੀਂ ਤਾਂ।
ਟਾਈਮ ਸਾਨੂੰ ਦੇਖ ਕੇ ਡਰ ਗਈ।
ਆਹ ਤੇ ਜੇ ਤੂੰ ਕਹਿੰਦਾ ਇਹਨਾਂ ਨੇ ਛੁੱਟੀਆਂ ਕੱਟਣੀਆਂ ਔਰ ਕਹਿੰਦਾ ਇਹਨੂੰ ਛੱਡ ਜੋ, ਕਹਿੰਦਾ ਨਿੰਦਰ ਨੂੰ ਤੂੰ ਕਹਿੰਦਾ ਮੈਂ ਛੱਡ ਦਿੰਦਾ ਨਹੀਂ, ਘਰ ਨੂੰ ਛੱਡ ਦੇ। ਦੇਖ ਤੱਕ ਸੰਭਲਦੇ ਆ ਕਿੱਦਾਂ ਗਲੋਟਣੀਆਂ ਖਾਂਦੇ ਰਹਿ ਜੂਗੇ ਇਕੱਠੇ ਦੋ ਜਣੇ।
ਇਹ ਤਾਂ ਖਾਣ ਫੱਟ ਖਾਣਗੇ।
ਉਹੀ ਕਹਿੰਦਾ ਵੀ ਇੱਕ ਦੀ ਚੀਕ ਪੈਂਦੀ ਦੀ ਪੈਂਦੀ ਲੈ,
ਲੈ ਦੇਖ ਲੈ,
ਉਹ ਕਹਿੰਦਾ ਮੈਂ ਉਹਦੇ ਥੱਪੜ ਮਾਰ ਦੇਵਾਂ।
ਉਹ ਕਹਿੰਦਾ ਮੈਂ ਉਹਦੇ ਮਾਰ ਦੇਵਾਂ।
ਇਹ ਉਹ ਲੈ ਦੇਖ ਪੈਂਦਾ ਪੰਗਾ ਲੈ
ਲੈ
ਦੋਵਾਂ ਦੀ ਲੜਾਈ ਰੈਸਲਿੰਗ ਖੇਡਦੇ ਆ।
ਕਰ ਲੈ। ਉਹ ਕੋਠਾ ਏ, ਉਹ ਕੋਠਾ ਏ ਉੱਥੇ ਤੇ ਜੇ ਦੇ ਤਾਂ ਕਿਸੇ ਨੇ ਧੱਕਾ ਬਸ ਸਤਨਾਮ ਵਾਹਿਗੁਰੂ ਜਦੇ।
ਜਦੇ ਜਦੇ ਚੱਲ ਚੱਲੀਏ ਬਾਈ ਹੁਣ ਆਪਾਂ।
ਜਦੇ ਹੋਣਾ ਉੱਪਰ ਛੱਤ ਪਰ ਤੇ ਚੱਕਰ ਖੜਾ ਹੋ ਜੂ ਕੋਈ
ਚਲੋ
ਤੁਸੀਂ ਕਿਹਾ ਇਹਦੇ ਪਾਸਪੋਰਟ ਤੇ ਹੀ ਲੈ ਲਿਆ ਉਹਨੂੰ ਉਹ ਕਿ ਨਹੀਂ?
ਲਾਣੇਦਾਰ।
ਤੁਸੀਂ ਆਪੇ ਕਿਹਾ ਤਾਂ ਵੀ ਹਲੇ ਦੋ ਚਾਰ ਦਿਨ ਰੁਕ ਜਾਓ।
ਫਿਰ ਦੋ ਚਾਰ ਦਿਨ ਹੋਈ ਨਹੀਂ ਹਨ।
ਨਹੀਂ ਹੋਏ ਕਿਉਂ?
ਹਾਂ
ਪਰਸੋਂ ਹੀ ਗਿਆ ਤਾਂ ਮੈਂ
ਪਰਸੋਂ ਗਏ ਤੇ
ਅੱਛਾ ਇਹਦਾ ਵੀ ਪਾਸ ਪਾਸਪੋਰਟ ਬਣਾਉਣਾ ਹੈ, ਇਹਨੂੰ ਵੀ ਘੁਮਾਉਣਾ ਹੈ।
ਬਾਈ ਨੂੰ ਘੁਮਾ ਦੀ। ਜੀਜਾ ਕਹਿੰਦਾ ਨਹੀਂ
ਕਿਆ ਪਤਾ ਪਾਕਿਸਤਾਨ ਤੇ ਲਿਆਉਣੀ ਪੈਣੀ ਕੋਈ, ਇਹ ਵੀ ਨਹੀਂ ਪਤਾ।
ਨਹੀਂ, ਜੀਜਾ ਕਹਿੰਦਾ ਮੈਂ ਲੈ ਕੇ ਜਾਣਾ ਘੁਮਾਉਣ ਨੂੰ।
ਕਿਆ ਪਤਾ ਪਾਕਿਸਤਾਨ ਹੀ ਰਹਿਣਾ ਪੈਣਾ ਜਾ ਕੇ, ਜੇ ਇਹਦੇ ਹਾਲ ਹੁੰਦੇ ਜਾਂਦੇ ਪੰਜਾਬ ਦੇ।
ਕਿਆ ਹਾਲ ਆ, ਕਿਹੋ ਜਿਹੇ ਹਾਲਾਤ ਹੋ
ਹਾਂ, ਕਿਹੜੇ ਮਾੜੇ ਹੋ ਗਏ ਹਾਲਾਤ?
ਪੁੱਛੀ ਇਹਨੂੰ, ਪੁੱਛੀ
ਦੱਸੋ। ਚਲੋ ਦੱਸੋ ਮਾੜਾ ਜਿਹਾ, ਚਲੋ
ਹਾਂ ਦੱਸੋ ਜੀ।
ਦੱਸੀ ਚਾਨਣਾ ਬਾਜੂ।
ਕੁਝ ਨਹੀਂ ਹਾਲਾਤ, ਕੁਝ
ਹਾਂ
ਦੱਸੋ
ਨਾ ਜੀ ਨਾ।
ਨਹੀਂ, ਕੁਝ ਨਹੀਂ।
ਜੀ, ਦੱਸੋ ਮਾੜਾ ਜਿਹਾ, ਦੱਸੋ ਵੀ ਪੰਜਾਬ ਦੇ ਹਾਲਾਤ ਕਿਹੋ ਜਿਹੇ ਖਰਾਬ, ਕਿਆ ਮਤਲਬ ਦੱਸੋ ਮਾੜਾ
ਹਾਂ,
ਨਾ ਨਾ ਨਾ, ਵਾ ਠੀਕ ਹੈ।
ਨਾ। ਸਾਨੂੰ ਤਾਂ ਪਤਾ ਲੱਗਿਆ, ਅਸੀਂ ਵੀ ਪਾਕਿਸਤਾਨ ਦੇ ਸਿਟੀਜ਼ਨ ਲੈਣ ਦੀ ਕੋਸ਼ਿਸ਼ ਕਰੀਏ ਫਿਰ ਹੁਣ।
ਵੀ ਅਸੀਂ ਪਾਕਿਸਤਾਨ 'ਚ ਰਹਿ ਜਾਈਏ।
ਹਾਂ
ਹਾਂ ਸਾਨੂੰ ਵੀ ਪਤਾ ਲੱਗਿਆ ਵੀ ਕਿੰਨਾ ਕੁ ਦੁਖੀ ਹੈ ਤੂੰ ਇੱਥੇ।
ਨਾ ਨਾ, ਉਹੀ ਤਾਂ ਚੱਲ ਕਿਆ ਹੈ।
ਨਹੀਂ ਫਿਰ ਤੂੰ ਨਾਲ ਕਿਹਾ ਕਾਹਤੇ ਤੈਂ?
ਉਹ ਮੈਂ ਤਾਂ ਮਜ਼ਾਕ ਕਰਦਾ ਹੈ, ਰਹਿ ਨਹੀਂ ਸਕਦੇ ਕਿਤੇ ਜਾ ਕੇ, ਘੁੰਮਣ ਨਹੀਂ ਜਾ ਸਕਦੇ।
ਲੈ ਇਹ ਕੋਲ ਗੱਲ ਬਣਦੀ ਹੈ ਯਾਰ, ਇਹ ਤਾਂ ਗੱਲ
ਘੁੰਮਣ ਔਰ ਰਹਿਣ 'ਚ ਫਰਕ ਆ।
ਹੂੰ
ਹਾਂ ਕਾਟੇ ਨਹੀਂ।
ਲੈ ਕੇ ਹੈ ਲੈ ਲੈ ਸੁੱਧਰ ਨੂੰ ਹੋ ਗਿਆ।
ਇਹ ਇਹ ਗੱਲ ਨਹੀਂ ਨਾ ਬਣਦੀ ਇਸ
ਹੁਣ ਮੇਰੀ ਗੱਲ ਸੁਣ ਮੇਰੇ, ਹੁਣ ਤੂੰ ਘੁੰਮਣ ਜਾਂਦਾ ਕਿਤੇ, ਉੱਥੇ ਕਮਰਾ ਕੁਮਰਾ ਤਾਂ ਲਊਗਾ ਹੀ।
ਉਹ ਘੁੰਮਣ ਦੀ ਨਹੀਂ, ਤੂੰ ਕਹਿੰਦਾ ਵੀ ਸਾਨੂੰ ਉੱਥੇ ਹੀ ਰਹਿਣਾ ਪੈਣਾ ਵੀ ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ।
ਹਾਂ ਵੀ ਹਾਂ ਬਿਲਕੁਲ, ਪੰਜਾਬ ਦੇ ਹਾਲਾਤਾਂ ਦੇਖ ਕੇ।
ਹਾਲਾਤ ਕਿਹੜੇ ਦੇਖ ਲਏ ਪੰਜਾਬ ਦੇ, ਮੈਨੂੰ ਇਹ ਤਾਂ ਦੱਸ।
ਨਾ ਨਾ, ਹਾਂ ਤਾਂ ਠੀਕ ਆ।
ਆਏ ਕਹਦੋ ਕਿ ਚੰਗੇ ਹਾਲਾਤ ਦੇਖ ਕੇ ਮੈਨੂੰ ਪਾਕਿਸਤਾਨ ਰਹਿਣਾ ਪੈਣਾ।
ਹਾਂ ਵੀ ਕਿ ਮੈਨੂੰ ਮਾੜੇ ਹਾਲਾਤਾਂ 'ਚ ਰਹਿਣ ਦੀ ਆਦਤ ਹੈ।
ਆ ਤਾਂ
ਹਾਂ,
ਆਹੀ ਗੱਲ ਬਣਦੀ ਯਾਰ।
ਐ ਨਹੀਂ ਬਣਦੀ, ਬਣਦੀ ਆ ਆਇਓ ਆ।
ਅਸੀਂ ਬਣਾ
ਹਾਂ
ਪਾਕਿਸਤਾਨ ਨੂੰ ਪੁੱਛ ਕੇ ਦੇਖ ਜਿਹੜੇ ਰਹਿੰਦੇ ਆ,
ਲੈਂਦੇ ਆ।
ਹਾਂ
ਉਹਨਾਂ ਦੇ ਕਿਆ ਹਾਲ ਆ।
ਬਹੁਤ ਬੁਰਾ ਹਾਲ ਆ ਉਹਨਾਂ ਦਾ ਉੱਥੇ।
ਹਾਂ,
ਅੱਛਾ, ਦੋ ਦੋ ਢਾਈ ਢਾਈ ਤਿੰਨ ਸੌ ਤਿੰਨ ਸੌ ਰੁਪਏ ਕਿਲੋ ਤਾਂ ਉੱਥੇ ਚੀਨੀ ਆ, ਚਾਹ ਪੱਤੀ ਦਾ ਰੇਟ ਆ।
ਮਹਿੰਗਾਈ ਬਹੁਤ ਆ।
ਅੱਛਾ,
ਉੱਥੇ ਮਹਿੰਗਾਈ ਆ, ਪਤਾ ਨਹੀਂ, ਬਸ ਚਲੋ ਠੀਕ ਹੋ ਜਾਊ ਹੈ ਤਾਂ ਆਪਣੀ ਭੈਣ ਭਾਈ ਆ ਉਹ ਵੀ।
ਹਾਂ ਚਲੋ ਸਭ ਕੁਝ ਠੀਕ ਆ ਉਹ ਜੇ ਉਹ- ਹਾਂ ਹਾਂ, ਆਪਣੇ ਹੀ ਆ ਸਾਰਾ ਖੂਨ ਸਭ ਪਾਸੇ, ਕੋਈ ਚੱਕਰ ਨਹੀਂ ਹੈਗਾ।
ਬਿਲਕੁਲ ਬਿਲਕੁਲ। ਚੱਲ ਚੱਲ ਚੱਲ, ਚਲੋ ਜੀ ਚੱਲਦੇ ਹਾਂ ਅਸੀਂ।
ਚਲੋ ਚਲੋ ਚਲੋ, ਘਰ ਜਾ ਕੇ ਹੀ ਮਿਲਦੇ ਆ ਤੁਹਾਨੂੰ ਅਸੀਂ।
ਜਸਮੀਨ ਹੁਣ ਲੱਦੀ ਆਏ ਹੋਏ ਆ, ਮੈਨੂੰ ਘਰ ਨੂੰ ਲੈ ਕੇ ਹੀ ਜਾਊਗੀ। ਚੱਲ ਵੀ ਆ ਜਾ।
ਹਾਂ, ਘਰ ਜਾ ਕੇ ਮਿਲ।
ਚਲੋ ਜੀ ਚਲੋ।
ਜੀਜੇ ਨੂੰ ਬਾਏ ਕਰਦੇ, ਜੀਜੇ ਨੂੰ ਵੀ ਕਹਾ ਆ ਜਾ, ਹੁਣ ਤਾਂ ਲਾਈਟ ਨਹੀਂ ਆਉਣੀ ਹੁਣ।
ਵੈਸੇ ਵੀ ਜੀ
ਉਹ ਤੁਸੀਂ ਕੀ ਕਰਨਾ ਉਰੇ?
ਹਾਂ
ਚਲੋ ਚੱਲੀਏ।
ਚਲੋ।
ਚਲੋ ਆ ਜਾਓ।
ਚਲੋ ਫਿਰ ਮੈਂ ਆ ਗਿਆ, ਮੈਂ ਮੈਂ ਭਈਆਂ ਨੂੰ ਅਜੇ ਰੋਪੜ ਘੁਮਾ ਕੇ ਲੈ ਕੇ ਆਉਣਾ ਇੱਕ। ਫਿਰ ਮੈਂ ਜੇ ਲਾਈਟ ਹੀ ਨਹੀਂ ਆਉਣੀ, ਫਿਰ ਮੈਂ ਉਹਨਾਂ ਨੂੰ ਘੁਮਾ ਲਿਆਉਂਦਾ ਜਾ ਕੇ ਰੋਪੜ।
ਹੂੰ
ਮੈਂ ਕਹਣਾ ਤਿਆਰ ਤਿਉਰ ਕੱਢ ਲਓ ਟੌਰ ਆਪਣੀ ਭਾਈ।
ਰੋਪੜ ਜਾਊਂਗੀ ਅੱਜ ਲੇਬਰ ਹੈ।
ਲੇਬਰ ਨੂੰ ਲੈ ਜਾਣਾ ਅੱਜ ਮੈਂ ਰੋਪੜ ਨੂੰ, ਇਹਨਾਂ ਨੂੰ ਖੜਾ ਕੇ ਲਿਆਉਣਾ ਮਚੂਰੀਆਂ ਮਚਾਰੀਆਂ ਜਾਂ ਕੁਛ।
ਹਾਂ, ਨਹੀਂ ਇਹ ਇਹਨਾਂ ਨੂੰ ਵਧੀਆ ਉਰੀ ਰਹਿਣ ਨੂੰ, ਉਹਨਾਂ ਨੂੰ ਵਧੀਆ ਕਹਿੰਦੇ ਸਾਨੂੰ ਤਾਂ ਨਜ਼ਾਰੇ ਹੀ ਆ ਗਏ ਕਮਰੇ ਪੈਣ
ਅੱਛਾ
ਹਾਂ
ਦਾ ਉਰੇ।
ਹੂੰ
ਇਹੋ ਜਿਹੇ ਮਾਹੌਲ 'ਚ ਰਹਿਣਾ ਪਸੰਦ ਕਰਦੇ ਆ ਨਾ ਇਹ।
ਚਲੋ ਠੀਕ ਹੈ ਜੀ, ਘਰਾਂ ਜਾ ਕੇ।
ਚਲੋ ਘਰ ਜਾ ਕੇ ਮਿਲਦੇ ਜੀ ਹੁਣ ਤੁਹਾਨੂੰ। ਲੋ ਜੀ, ਅੱਜ ਇਹਨਾਂ ਦਾ ਥੋੜਾ ਜਿਹਾ ਮੈਂਟਲੀ ਪ੍ਰੋਗਰਾਮ ਅਪਸੈਟ ਹੋ ਗਿਆ। ਦੇਖਿਆ ਮਗਰ ਕਿਹੜੇ ਹਿਸਾਬ ਨਾਲ ਰੌਣਕ ਮੇਲਾ ਚੱਲਦਾ ਮਗਰ ਲੈ।
ਪਤਾ ਕਿਆ ਕਹਿੰਦਾ ਉਹ?
ਹਾਂ, ਕਿਆ ਹੋ ਗਿਆ,
ਖਬਰਦਾਰ ਜੇ ਤੂੰ ਉੱਧਰ ਗਿਆ।
ਕਿਆ ਹੋ ਗਿਆ?
ਅੱਧਾ ਘੰਟਾ ਹੋ ਗਿਆ ਭਈਆ ਸਾਡੀ ਹਾਥੀ ਨਹੀਂ ਨਿਕਲੀ।
ਅੱਛਾ, ਉਹ ਅ, ਹਰੀ ਵਾਲੀ ਭਾਬੀ ਵੀ ਆਈ ਵੀ ਹੈ ਜੀ। ਭਾਬੀ ਨੇ ਪਹਿਲਾਂ ਭਾਬੀ ਬੁਲਾ, ਸਤਿ ਸ੍ਰੀ ਅਕਾਲ ਇੱਧਰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਭਾਬੀ ਕਹਿੰਦੀ ਮੈਨੂੰ ਐਡਾ ਬੜਾ ਫੋਨ ਲੈ ਕੇ ਦੋ, ਮੈਂ ਵੀਡੀਓ ਬਣਾਉਣੀ ਸਿੱਖਣੀ।
ਵੀਡੀਓ ਬਣਾਉਣੀ ਸੀ, ਸਿੱਖਾਂ ਮੈਂ ਵੀ
ਤੈ ਗਲ 'ਚ ਰੱਸਾ ਪਾ ਲੈਣਾ ਆਪਣੇ ਤੇ।
ਪਾਲਣ ਮੈਂ ਗੱਲ
ਐ ਲਮਕਾ ਲੈ ਲੱਗਾ
ਇਹ ਜਿਹੜਾ ਮੇਰੀ ਗੱਲ ਸੁਣ, ਇਹ ਕਹਿ- ਕਹਿੰਦੇ ਤਾਂ ਹੈਗੇ ਆ ਵੀ ਅਸੀਂ ਅਸੀਂ ਵੀਡੀਓ ਪਾਉਂਦੇ ਤਾਂ ਸਾਨੂੰ ਪਤਾ ਵੀ ਕਿੱਕਣਾ ਪੈਂਦੀ ਆ।
ਐਂ ਕਰਕੇ ਸਾਰੇ ਦੇ ਬਣਾ ਕੇ ਤੁਹਾਡੇ ਕੋਲ ਆ ਕੇ ਭਾਈ ਪਾ ਦੋ ਬਸ।
ਹਾਂ। ਚੱਲ ਪਾ ਦੇ ਬਸ।
ਬਣਾ ਸਾਰੇ ਤੇ ਤਿਆਰ ਕਰਦੀ ਆ।
ਆ ਗਈ ਮੈਂ
ਆਉਂਦਾ ਭਾਬੀ ਉਰੇ ਬੈਠੀ ਆ, ਉਹ ਉਧਰ ਇਹਦਾ ਘਰ ਵਾਲਾ ਉਹ ਦੇਖੋ ਸੁ- ਉਹਦੇ ਵਿੱਚ ਬੈਠਾ, ਇਹਨੂੰ ਡੀਕਦਾ, ਕਹਿੰਦਾ ਇਹ ਕਦ ਉਤਰੂਗੀ ਉੱਪਰ ਤੇ।
ਖੇਤ ਨੂੰ ਗਿਆ ਵਿਚਾਰਾ। ਹੈਲੋ,
ਹੀਰੋਇਨ।
ਨਾ
ਉਹ ਉਹਨੂੰ ਚਾਹ ਕਿਹਾ ਤਾਂ ਵੀ ਚਾਹ ਪੀ ਲੈ।
ਮੈਂ ਤੈਨੂੰ ਉਡੀਕਦਾ।
ਉੱਠੀ ਬਹਿ ਜਾਨੀ ਆ, ਮੈਂ ਜਾਣੀ ਉੱਠੀ ਬਹਿ ਜਾਨੀ।
ਅਹ
ਚੌਂਤੇ ਭਾਈ ਦਾ ਬੁੱਕ ਮਾਰੀ ਰਸਤਾ ਜਾਂਦਾ ਜਿਹੜਾ ਚੌਂਕਾ
ਆਹ ਚਾਹ ਕਿਹਦੀ ਪਈ ਹੈ ਬਈ?
ਇਹ ਮੇਰੀ ਹੈ ਜੀ।
ਪਹਿਲਾਂ ਨਾ ਨਾ ਨਾ
ਅੱਛਾ, ਭਾਬੀ ਤਾਂ ਪੀ ਲਈ ਚਾਹ ਵੀ, ਸ਼ੁਕਰ ਹੈ ਤੈਨੂੰ ਪੁੱਛ ਲਿਆ ਜੇ ਚਾਹ ਨੂੰ।
ਮੈਂ ਤਾਂ ਪੀ ਲਈ ਭਾਈ।
ਮੈਨੂੰ ਲੱਗਦਾ ਨਹੀਂ ਤੇ ਇਹਨਾਂ ਦੇ ਹਾਲਾਤ 'ਚ ਵੀ ਜਿਹੜੇ ਹਿਸਾਬ ਨਾਲ ਦੰਦ ਜੇ
ਲਓ।
ਆ ਸਾਡੇ ਹਾਲਾਤ
ਕੱਢੀ ਜਾਂਦੀ ਐ ਵੀ ਇਹਨਾਂ
ਹਾਂ
ਇਹ ਦੀਦੀ ਖੜ ਜਾ,
ਨੇ ਚਾਹ ਦੀ ਵੀ ਕੋਈ ਗੱਲ ਕਰੀ ਹੋਊਗੀ।
ਮੇਰੀ ਗੱਲ
ਇਹ ਦੀਦੀ ਦਾ ਉਹ ਕੰਮ ਹੈ ਵੀ ਇਹਨੂੰ ਚੀਜ਼ ਪੁੱਛਣ ਦੀ ਲੋੜ ਨਹੀਂ, ਨਾ ਇਹਨੂੰ ਐ ਚੀਜ਼ ਵੀ ਹਾਂ ਇਹਦੀ ਫਾਰਮੈਲਿਟੀ ਕਰੋ। ਜੇ ਇਹਨੇ ਖਾਣੀ ਹੈ ਤਾਂ ਆਪ ਵੀ ਬਣਾ ਕੇ ਖਾ ਸਕਦੀ ਹੈ।
ਉਹ ਸਿੱਧਾ ਹਾਂ ਭੈਣ ਉਹ ਸਿੱਧਾ ਆ ਗਿਆ ਲਾਸਟ ਵਿੱਚ ਆ
ਨਾ ਸਾਨੂੰ ਵੀ ਦੇ ਦੀ।
ਨਹੀਂ ਉਹ ਗੱਲ ਹੈ ਵੀ ਇਹਦੇ ਹੀ ਘਰ ਆ ਇਹ।
ਭਾਬੀ ਬੇਲੀਆਂ ਜ਼ਿਆਦਾ ਭਾਰੀਆਂ ਨਹੀਂ ਹੋ ਗਈਆਂ?
ਹਾਂ,
ਇਹਨਾਂ ਦੇ ਦਿਮਾਗ ਵੀ ਮੋਟੇ ਹੋ ਗਏ ਲੱਗਦਾ।
ਮੋਟੇ ਆ, ਮੋਟੇ ਦੇ ਤਾਂ ਕਿਕਣਾ ਹੁੰਦੀ ਜਾਂਦੀ ਕਸਰ ਬੰਗਾ।
ਅੱਜ ਬਾਈ ਦੇਖ ਲੈ ਸੁੱਕੇ ਚ ਬੈਠਾ,
ਨਾ ਤੂੰ ਸਾਨੂੰ ਕਸਰ ਮੰਗਣ ਹੁਣੇ ਦੱਸ ਦੇ, ਮੈਂ ਬਾਈ ਨੂੰ ਖਾਂਦੇ ਕਸਰ ਮੰਗਣ ਕਰਕੇ
ਬਾਈ ਸੁੱਕੇ ਚ ਬੈਠਾ।
ਪਸਰੀਆਂ ਮਈਆਂ, ਪਸਰੀਆਂ ਚਾਰ ਚਫੇਰੇ ਨੂੰ।
ਦੱਸ ਦੇਤਾ।
ਇਹ ਤੈਨੂੰ ਕੀ ਪਤਾ ਆਹ ਚੀਜ਼ ਦੁਖਦੀ ਆ ਮੇਰੀ ਆਹ ਆਹ
ਆਹ ਦੇਤਾ, ਇੱਧਰ ਦੇਤਾ। ਆ ਬਡਰੋਜਲ ਬੈਠਾ ਇੱਧਰ।
ਬੁਲਡੋਜ਼ਰ।
ਰੋਜ਼ ਦੱਸ ਦੇ ਤੇਰੀ ਭੈਣ ਨੂੰ।
ਭੈਣੇ ਸਾਡੀ, ਮੇਰੀ ਭੈਣ ਦੀ ਬੇਇੱਜ਼ਤੀ ਨਾ ਕਰ।
ਆ ਬਡਰੋਜਲ ਦੇ।
ਖਾਂਦੇ ਪੀਂਦੇ ਘਰੋਂ ਆਈ ਆ ਦੱਸ।
ਹਾਂ, ਖਾਂਦੇ ਪੀਂਦੇ ਘਰ ਦੇ ਆ। ਗੱਲ ਸੁਣ ਮੇਰੀ ਆ, ਹਾਂ ਦੱਸ।
ਆ ਬਡਰੋਜਲ ਬੈਠਾ, ਆ ਬਡਰੋਜਲ ਦਾ ਭਾਈ।
ਮੈਂ ਕਿੱਥੋਂ ਬੁਲਡੋਜ਼ਰ ਦਾ ਭਾਈ ਆ ਗਿਆ?
ਭਾਈਓ ਆ ਤੂੰ ਹੋਰ ਕਿਆ।
ਹਾਂ ਨਹੀਂ, ਮੈਂ ਕਿੰਨਾ ਕੁ ਮੋਟਾ ਬੁਲਡੋਜ਼ਰ।
ਨਹੀਂ,
ਲੈ ਮੇਰੀ ਭੈਣ ਦੀ ਬੇਇੱਜ਼ਤੀ ਕਰੀ ਜਾਂਦੀ ਆ ਬੈਠੀ ਤੂੰ।
ਆ ਤਾਂ ਬਡਰੋਜਲ ਆ, ਬਡਰੋਜਲ ਦਾ ਭਾਈ ਦਾ ਹੁੰਦਾ ਉਹ।
ਬੁਲਡੋਜ਼ਰ ਕਿਆ ਹੁੰਦਾ?
ਓਹੋ ਭਾਬੀ, ਤੂੰ ਸਮਝਦੀ ਨਹੀਂ। ਉਹ ਸਟੈਂਡ ਪਤਾ ਕਾਹਤੇ ਕਹਿੰਦਾ ਤੁਸੀਂ ਇਹਨੂੰ ਬਡਰੋਜ਼ਲ ਕਹਿ ਕੇ ਬਡਰੋਜ਼ਲ ਦੀ ਬੇਇੱਜ਼ਤੀ ਕਾਹਤੇ ਕਰਦੇ ਆ?
ਹਾਂ, ਉਹੀ ਮੈਂ ਗੱਲ ਕਰਦੀ ਹਾਂ ਹੋਰ ਤਾਂ।
ਵੀ ਕੰਮ ਉੱਤੇ ਵੀ ਗਾਂ ਲੰਘ ਗਿਆ।
ਹਾਂ, ਬਡਰੋਜਲ ਉਧਰ ਲਾਣਾ
ਕਾਹਦੇ ਕਰਨੇ ਆ? ਮੇਰੀ ਭੈਣ ਖਾਂਦੇ ਪੀਂਦੇ ਘਰ ਦੀ।
ਅਸੀਂ ਵੀ ਤਾਂ ਬਗੈਰ ਖਾਂਦੇ ਪੀਂਦੇ ਦੇ ਘਰ ਦੇ।
ਮੈਂ ਬਹੁਤ ਤਕੜੀ ਆ।
ਉਹ ਲਾ ਲਾ, ਠੀਕ ਆ, ਸਿਹਤ ਠੀਕ ਆ ਭਾਬੀ।
ਸਿਹਤ ਠੀਕ ਆ ਸਾਡੀ।
ਹਾਂ, ਹੁਣ ਤਾਂ ਭਾਬੀ ਦੀ ਬਾਈ ਤੈਂ ਵੀ ਕਰਨੀ ਓ ਆ।
ਇਹ ਇਹ ਸੁਣਤਾ ਸੀ, ਇਹ ਸਰੀਰਾਂ 'ਚ ਕੁਛ ਨਹੀਂ ਹੈਗਾ।
ਹੂੰ, ਭਾਬੀ ਦੀ ਸ਼ਾਇਦ
ਹਾਂ ਹਾਂ,
ਤੇਰਾ ਸੁੱਕੇ ਹੱਡ ਉਹਨਾਂ 'ਚ ਜਾਣਾ ਮੈਂ ਵੀ ਮੰਨਦੀ ਆ, ਸਾਡੇ ਸਰੀਰ ਫੁੱਲ ਗਏ।
ਭੁੱਲ ਗਏ
ਫੁੱਲ ਗਿਆ।
ਹੋਰ ਬਰਗਰ
ਉਹ ਕਿਆ ਖਾਂਦੇ? ਬਰਗਰ ਖਾ ਖਾ ਕੇ ਫੁੱਲ ਗਏ।
ਬਾਈ, ਬਿਮਾਰੀਆਂ ਨੇ ਜੀ
ਪਕੌੜੇ
ਹੈਂ, ਖਾ ਲਈ ਬਈ, ਬਸ ਸੱਚੀ ਗੱਲ ਹੈ।
ਖਾ ਲਿਆ ਦੁਨੀਆ, ਬਿਮਾਰੀ ਨੇ ਖਾ ਲਈ।
ਆਏ
ਫਾਸਟ ਫੂਡ ਨੇ ਖਾ ਲਈ।
ਹਰ ਘਰ ਦੇ ਵਿੱਚ ਆਹੀ ਕੰਮ ਆ,
ਆ ਆ ਦਵਾਈ ਮੇਰੀਆਂ ਪੰਜ ਗੋਲੀਆਂ ਪੱਕੀਆਂ ਔਰ
ਆ ਹੁਣ ਆ ਸੁਣ ਲਈ।
ਹਰ ਘਰ 'ਚ ਆਹੀ ਕੰਮ
ਮੁੱਕੀਆਂ ਹੋਈਆਂ, ਤਿੰਨ ਦਿਨ ਹੋ ਗਏ।
ਆ ਹੁਣ ਉੱਠਣਾ ਮੈਂ ਤੁਰਨਾ, ਦੇਖੀ ਮੈਨੂੰ ਤੁਰਦੀ ਨੂੰ ਦੇਖੀ।
ਇਹ ਵੀ ਇਹ ਵੀ ਰੋਡਵੇਜ਼ ਦੀ ਬੱਸ ਵਾਂਗ ਕਈ ਬਲ ਲੱਗ ਗਈ ਖਾਣ ਹੁਣ।
ਆ। ਫਲ ਖਾਂਦੇ।
ਨਾ ਮੈਨੂੰ ਬੜਾ ਕਹਿੰਦੀ ਆ, ਮੇਰੇ ਤਾਂ ਆਪ ਟੁੱਟੇ ਪਏ ਆ ਵਾਹ ਕਰਕੇ ਦੁਖਦੇ ਹੱਡ।
ਇਹ ਫੇਰ ਫੇਰ ਹੁਣ ਮੇਰੀ ਉਮਰ ਦੇਖ, ਤੂੰ ਦੇਖ,
ਹਾਂ
ਮੈਂ ਵੀ ਤਾਂ ਉਹੀ ਸੋਚਦੀ ਆ, ਮੈਂ ਤਾਂ
ਕੱਲ ਦੀ ਆਈ ਹੋਈ ਆ ਤੂੰ।
ਹਾਂ,
ਥੋਤੋਂ ਵੀ ਪਹਿਲਾਂ ਜਾਣਾ ਹੈ।
ਫੇਰ
ਜਾਣਾ ਆਉਣਾ ਕਿਹਦੇ ਵੱਸ
ਇਹ ਨਹੀਂ,
ਜਾਣਾ ਇੱਥੇ।
ਚ ਹੈ?
ਇਹ ਤਾਂ ਇਹ ਨਹੀਂ
ਜਾਣਾ ਆਉਣਾ ਕਿਹਦੇ ਵੱਸ ਚ ਹੈ?
ਇਹ ਕੋਈ
ਕਿਸੇ ਦੀ ਵੀ,
ਹਾਂ।
ਇਹ ਨਹੀਂ ਕੋਈ ਪਤਾ, ਕਿਆ ਪਤਾ ਥੋ ਥੋਤੇ ਪਹਿਲਾਂ ਮੇਰੀ ਉਹ ਚਿੱਠੀ ਆ ਜਾਣੀ ਆ, ਕੋਈ
ਇਹ ਨਹੀਂ ਪਤਾ।
ਹੂੰ
ਨਹੀਂ ਨਹੀਂ,
ਪਤਾ ਨਹੀਂ।
ਨਾ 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 ਨਾ।
ਤੇਰੀ ਨਹੀਂ ਆਉਂਦੀ, ਤੇਰੇ ਤਾਂ ਦਿਓਰੋਂ ਨਾਲ
ਜੇ ਨਾ ਜੇ ਨਾ ਮੈਂ ਮਰ ਗਈ, ਤੁਸੀਂ ਘੱਟ ਰੋਏ ਸਾਰੇ, ਚੰਗਾ।
ਉਹ ਗੱਲ ਹੀ ਲਿਖੀ ਹੋਈ ਪਰਮਾਤਮਾ ਨੇ।
ਹਾਂ
ਨਾ ਦੇਖੀ, ਐ ਤੈਨੂੰ ਕੁਛ ਨਾ ਹੋਵੇ।
ਹਾਂ।
ਕਿਆ ਪਾਉਂਗੇ ਮੇਰੇ ਭੋਗ ਨੂੰ?
ਲੈ।
ਇਹ ਤਾਂ ਬਈ ਗੱਲਾਂ ਹੋਰ ਹੋ ਗਈਆਂ ਸ਼ੁਰੂ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਈ ਇਹ ਗੱਲਾਂ ਹੋਰ ਕਰੀ ਜਾਂਦੀ ਵੀ ਮੈਂ ਮਰ ਜਾਣਾ, ਮੈਂ ਐਂ ਕਰ ਜਾਣਾ, ਦੇਖ ਲਾ ਹੁਣ ਇਹਨੂੰ ਹਾਕ ਮਾਰ ਲਾ ਹੁਣ, ਛੇਤੀ ਕਰ। ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।
ਇੱਕ ਰੀਲ ਬਣਾ ਲਈਏ।